ਆਲੂ ਦੇ ਪਕੌੜੇ, ਪਿਆਜ਼ ਦੇ ਪਕੌੜੇ, ਗੋਭੀ ਦੇ ਪਕੌੜੇ ਤੁਸੀਂ ਬਹੁਤ ਵਾਰ ਬਹੁਤ ਤਰੀਕੇ ਦੇ ਖਾਧੇ ਹੋਣਗੇ, ਲੇਕਿਨ ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਰਾਜਸਥਾਨੀ ਫੇਮਸ ਡਬਲ ਸਟਫਿੰਗ ਮਿਰਚੀ ਵੜਾ ਰੈਸਿਪੀ। ਇਹਨੂੰ ਤੁਸੀਂ ਮਿਰਚੀ ਪਕੌੜਾ ਵੀ ਕਹਿ ਸਕਦੇ ਹੋ। ਬਹੁਤ ਹੀ ਈਜ਼ੀ ਰੈਸਿਪੀ ਹੈ ਗਾਇਜ਼ ਔਰ ਬਹੁਤ ਜ਼ਿਆਦਾ ਟੇਸਟੀ ਇਹ ਬਣ ਕੇ ਰੈਡੀ ਹੁੰਦੇ ਨੇ। ਇਹ ਵਾਲੀਆਂ ਮਿਰਚਾਂ ਬਿਲਕੁਲ ਵੀ ਸਪਾਈਸੀ ਨਹੀਂ ਹੁੰਦੀਆਂ, ਬਟ ਜਿਹੜੀ ਇਹਦੇ ਵਿੱਚ ਅਸੀਂ ਸਟਫਿੰਗ ਐਡ ਕਰਨੀ ਹੈ ਨਾ, ਉਹ ਬਹੁਤ ਅਸੀਂ ਚਟਪਟੀ ਔਰ ਸਪਾਈਸੀ ਜੀ ਬਣਾ ਕੇ ਰੈਡੀ ਕਰਾਂਗੇ। ਚਲੋ ਫਿਰ ਅੱਜ ਦੀ ਵੀਡੀਓ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਵੇਸਣ ਦਾ ਮਟੀਰੀਅਲ ਬਣਾ ਕੇ ਰੈਡੀ ਕਰਾਂਗੇ। ਇੱਥੇ ਅਸੀਂ ਇੱਕ ਕੌਲੀ ਵੇਸਣ ਬਾਉਲ ਵਿੱਚ ਐਡ ਕੀਤਾ ਹੈ। ਹੁਣ ਇਹਦੇ ਵਿੱਚ ਅਸੀਂ ਸਪਾਈਸੀਜ਼ ਐਡ ਕਰਾਂਗੇ ਔਰ ਇਹਦੇ ਲਈ ਅਸੀਂ ਥਿੱਕ ਜਿਹਾ ਮਟੀਰੀਅਲ ਬਣਾ ਕੇ ਰੈਡੀ ਕਰਾਂਗੇ। ਬਹੁਤ ਜ਼ਿਆਦਾ ਪਤਲਾ ਮਟੀਰੀਅਲ ਨਹੀਂ ਬਣਾਉਣਾ, ਫਿਰ ਉਹ ਕੋਟ ਨਹੀਂ ਹੁੰਦਾ। ਸਭ ਤੋਂ ਪਹਿਲਾਂ ਇਹਦੇ ਵਿੱਚ ਅਸੀਂ half table spoon ginger garlic paste add ਕੀਤੀ ਹੈ, ਹਾਫ ਟੇਬਲ ਸਪੂਨ ਜੀਰਾ ਔਰ ਹਾਫ ਟੇਬਲ ਸਪੂਨ ਅਜਵਾਇਨ ਐਡ ਕੀਤੀ ਹੈ। ਦੋਨੋਂ ਚੀਜ਼ਾਂ ਦਾ ਫਲੇਵਰ ਬਹੁਤ ਜ਼ਿਆਦਾ ਅੱਛਾ ਆਉਂਦਾ ਹੈ। ਹਾਫ ਟੇਬਲ ਸਪੂਨ ਅਸੀਂ ਇਹਦੇ ਵਿੱਚ ਨਮਕ ਐਡ ਕੀਤਾ ਹੈ। ਨਮਕ ਤੁਸੀਂ ਆਪਣੇ ਸਵਾਦ ਅਨੁਸਾਰ ਐਡਜਸਟ ਕਰ ਸਕਦੇ ਹੋ। ਹਾਫ ਟੇਬਲ ਸਪੂਨ ਤੋਂ ਘੱਟ ਅਸੀਂ ਲਾਲ ਮਿਰਚੀ ਔਰ ਹਾਫ ਟੇਬਲ ਸਪੂਨ ਤੋਂ ਵੀ ਘੱਟ ਹਲਦੀ ਐਡ ਕੀਤੀ ਹੈ ਔਰ ਪਿੰਚ ਕੇ ਦੇ ਵਿੱਚ ਅਸੀਂ ਕਾਲੀ ਮਿਰਚੀ ਵੀ ਐਡ ਕੀਤੀ ਹੈ। ਹੁਣ ਅਸੀਂ ਸਾਰੀਆਂ ਚੀਜ਼ਾਂ ਚੰਗੇ ਤਰੀਕੇ ਮਿਕਸ ਕਰਾਂਗੇ। ਹਾਫ ਟੇਬਲ ਸਪੂਨ ਇਹਦੇ ਵਿੱਚ ਅਸੀਂ ਕਸੂਰੀ ਮੇਥੀ ਔਰ ਚੌਪਡ ਧਨੀਆ ਵੀ ਐਡ ਕੀਤਾ। ਇਹਦੇ ਨਾਲ ਵੀ ਫਲੇਵਰ ਬਹੁਤ ਜ਼ਿਆਦਾ ਅੱਛਾ ਆਉਂਦਾ ਹੈ। ਹੁਣ ਅਸੀਂ ਇਹਦੇ ਵਿੱਚ ਥੋੜਾ ਥੋੜਾ ਪਾਣੀ ਐਡ ਕਰਦੇ ਜਾਵਾਂਗੇ ਔਰ ਮਟੀਰੀਅਲ ਨੂੰ ਮਿਕਸ ਕਰਦੇ ਜਾਵਾਂਗੇ ਔਰ ਚੰਗਾ ਜਿਹਾ ਬੈਟਰ ਬਣਾ ਕੇ ਰੈਡੀ ਕਰਾਂਗੇ। ਬਿਲਕੁਲ ਚੰਗੇ ਤਰੀਕੇ ਇਹਨੂੰ ਮਿਕਸ ਕਰਨਾ ਹੈ। ਥੋੜੇ ਜਿਹੇ ਵੀ ਇਹਦੇ ਵਿੱਚ ਲੰਮਸ ਨਹੀਂ ਹੋਣੇ ਚਾਹੀਦੇ, ਸਮੂਥ ਜਿਹਾ ਮਟੀਰੀਅਲ ਬਣ ਕੇ ਰੈਡੀ ਹੋਣਾ ਚਾਹੀਦਾ ਹੈ। ਦੇਖ ਸਕਦੇ ਹੋ, ਬਿਲਕੁਲ ਵਧੀਆ ਤਰੀਕੇ ਸਾਡਾ ਮਟੀਰੀਅਲ ਬਣ ਕੇ ਰੈਡੀ ਹੋਇਆ ਹੈ। ਬਹੁਤ ਜ਼ਿਆਦਾ ਥਿੱਕ ਔਰ ਬਹੁਤ ਜ਼ਿਆਦਾ ਪਤਲਾ ਵੀ ਨਹੀਂ ਹੈ। ਇਸ ਤਰੀਕੇ ਦਾ ਹੋਣਾ ਚਾਹੀਦਾ ਹੈ ਤਾਂ ਕਿ ਮਿਰਚੀ ਦੇ ਉੱਤੇ ਚੰਗੇ ਤਰੀਕੇ ਕੋਟ ਹੋ ਜੇ। ਇਹਦੇ ਵਿੱਚ ਅਸੀਂ ਦੋ ਟੇਬਲ ਸਪੂਨ ਆਇਲ ਉਹਨੂੰ ਗਰਮ ਕਰਕੇ ਤੇ ਐਡ ਕੀਤਾ ਹੈ। ਇਸ ਤਰੀਕੇ ਮਟੀਰੀਅਲ ਵਿੱਚ ਆਇਲ ਐਡ ਕਰਨ ਦੇ ਨਾਲ ਪਕੌੜੇ ਬਹੁਤ ਜ਼ਿਆਦਾ ਕ੍ਰਿਸਪੀ ਔਰ ਕਰੰਚੀ ਬਣ ਕੇ ਰੈਡੀ ਹੁੰਦੇ ਨੇ। ਸੋ ਇੱਥੇ ਸਾਡਾ ਵੇਸਣ ਦਾ ਮਟੀਰੀਅਲ ਬਣ ਕੇ ਰੈਡੀ ਹੋ ਚੁੱਕਿਆ ਹੈ। ਇੱਥੇ ਆਲੂ ਬਿਲਕੁਲ ਵਧੀਆ ਤਰੀਕੇ ਬੋਇਲ ਹੋ ਚੁੱਕੇ ਨੇ। ਹੁਣ ਇਹਨਾਂ ਨੂੰ ਅਸੀਂ ਚੰਗੇ ਤਰੀਕੇ ਮੈਸ਼ ਕਰਾਂਗੇ, ਉਸ ਤੋਂ ਬਾਅਦ ਤੜਕਾ ਲਗਾਵਾਂਗੇ। ਤੁਸੀਂ ਚਾਹੋ ਤੇ ਹੈਂਡ ਨਾਲ ਵੀ ਮੈਸ਼ ਕਰ ਸਕਦੇ ਹੋ ਜਾਂ ਫਿਰ ਆਲੂ ਮੈਸ਼ਰ ਦੇ ਨਾਲ ਵੀ ਇਹਨੂੰ ਚੰਗੇ ਤਰੀਕੇ ਮੈਸ਼ ਕਰ ਸਕਦੇ ਹੋ। ਹੁਣ ਅਸੀਂ ਪੈਨ ਵਿੱਚ ਇੱਕ ਟੇਬਲ ਸਪੂਨ ਆਇਲ ਐਡ ਕੀਤਾ ਹੈ। ਆਇਲ ਜਦੋਂ ਸਾਡਾ ਚੰਗੇ ਤਰੀਕੇ ਗਰਮ ਹੋ ਗਿਆ, ਉਸ ਤੋਂ ਬਾਅਦ ਇਹਦੇ ਵਿੱਚ ਅਸੀਂ ਹਾਫ ਟੇਬਲ ਸਪੂਨ ਜੀਰਾ ਐਡ ਕੀਤਾ ਹੈ ਔਰ ਹਾਫ ਟੇਬਲ ਸਪੂਨ ਅਜਵਾਇਨ ਵੀ ਐਡ ਕੀਤੀ ਹੈ। ਦੋਨੋਂ ਚੀਜ਼ਾਂ ਨੂੰ ਚੰਗੇ ਤਰੀਕੇ ਮਿਕਸ ਕਰਨ ਤੋਂ ਬਾਅਦ ਹੁਣ ਇਹਦੇ ਵਿੱਚ ਅਸੀਂ ਇੱਕ ਟੇਬਲ ਸਪੂਨ ਸੁੱਕਾ ਧਨੀਆ ਐਡ ਕਰਾਂਗੇ ਔਰ ਚੰਗੇ ਤਰੀਕੇ ਮਿਕਸ ਕਰਾਂਗੇ। ਇਹਦੇ ਨਾਲ ਮਸਾਲੇ ਵਿੱਚ ਫਲੇਵਰ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ। ਹੁਣ ਇਹਦੇ ਵਿੱਚ ਅਸੀਂ ਹਾਫ ਟੇਬਲ ਸਪੂਨ ਕਸੂਰੀ ਮੇਥੀ ਵੀ ਐਡ ਕੀਤੀ ਹੈ। ਕਸੂਰੀ ਮੇਥੀ ਬਹੁਤ ਜ਼ਿਆਦਾ ਨਹੀਂ ਐਡ ਕਰਨੀ। ਅਗਰ ਸੁੱਕੀ ਮੇਥੀ ਦੀ ਕੁਆਂਟੀਟੀ ਜ਼ਿਆਦਾ ਐਡ ਕਰ ਦਾਂਗੇ, ਫਿਰ ਸਾਰਾ ਮਸਾਲਾ ਕੌੜਾ ਬਣ ਕੇ ਰੈਡੀ ਹੋਏਗਾ ਔਰ ਖਾਣ 'ਚ ਅੱਛਾ ਨਹੀਂ ਲੱਗੇਗਾ। ਹਾਫ ਟੇਬਲ ਸਪੂਨ ਇਹਦੇ ਵਿੱਚ ਅਸੀਂ ਜਿੰਜਰ ਗਾਰਲਿਕ ਪੇਸਟ ਐਡ ਕਰਤੀ ਹੈ ਔਰ ਪਿੰਚ ਕੇ ਇਹਦੇ ਵਿੱਚ ਅਸੀਂ ਹਿੰਗ ਐਡ ਕੀਤੀ ਹੈ। ਹਿੰਗ ਦਾ ਫਲੇਵਰ ਬਹੁਤ ਜ਼ਿਆਦਾ ਅੱਛਾ ਲੱਗਦਾ ਹੈ ਆਲੂ ਦੇ ਮਸਾਲੇ ਵਿੱਚ। ਹੁਣ ਸਾਰੀਆਂ ਚੀਜ਼ਾਂ ਨੂੰ ਅਸੀਂ ਚੰਗੇ ਤਰੀਕੇ ਇੱਕ ਦੋ ਸੈਕਿੰਡ ਤੱਕ ਰੋਸਟ ਕਰਾਂਗੇ। ਉਸ ਤੋਂ ਬਾਅਦ ਇਹਦੇ ਵਿੱਚ ਅਸੀਂ ਸਪਾਈਸੀਜ਼ ਐਡ ਕਰਾਂਗੇ।
ਹੁਣ ਇਹਦੇ ਵਿੱਚ ਅਸੀਂ ਹਾਫ ਟੇਬਲ ਸਪੂਨ ਹਲਦੀ ਐਡ ਕੀਤੀ ਹੈ। ਹਲਦੀ ਦਾ ਕਲਰ ਬਹੁਤ ਜ਼ਿਆਦਾ ਨਹੀਂ ਐਡ ਕਰਨਾ। ਹਾਫ ਟੇਬਲ ਸਪੂਨ ਲਾਲ ਮਿਰਚ ਐਡ ਕੀਤੀ ਹੈ ਔਰ ਹਾਫ ਟੇਬਲ ਸਪੂਨ ਨਮਕ। ਨਮਕ ਤੁਸੀਂ ਆਪਣੇ ਸਵਾਦ ਅਨੁਸਾਰ ਘੱਟ ਵੱਧ ਕਰਕੇ ਐਡਜਸਟ ਕਰ ਸਕਦੇ ਹੋ। ਹਾਫ ਟੇਬਲ ਸਪੂਨ ਅਸੀਂ ਕਾਲੀ ਮਿਰਚੀ ਐਡ ਕੀਤੀ ਹੈ। ਮਿਰਚ ਵੀ ਤੁਸੀਂ ਆਪਣੇ ਸਵਾਦ ਅਨੁਸਾਰ ਐਡਜਸਟ ਕਰ ਸਕਦੇ ਹੋ। ਹੁਣ ਇਹਦੇ ਵਿੱਚ ਅਸੀਂ ਖੂਬ ਸਾਰਾ ਧਨੀਆ ਐਡ ਕੀਤਾ ਹੈ, ਚੌਪ ਕੀਤਾ ਹੋਇਆ। ਜਿੰਨਾ ਇਹਦੇ ਵਿੱਚ ਅਸੀਂ ਧਨੀਆ ਐਡ ਕਰਾਂਗੇ, ਉਨਾ ਇਸ ਮਸਾਲੇ ਦਾ ਫਲੇਵਰ ਬਹੁਤ ਜ਼ਿਆਦਾ ਟੇਸਟੀ ਲੱਗਦਾ ਹੈ। ਹੁਣ ਜਿਹੜੇ ਅਸੀਂ ਆਲੂ ਮੈਸ਼ ਕਰਕੇ ਰੱਖੇ ਨੇ, ਉਹਨਾਂ ਨੂੰ ਇਹਦੇ ਵਿੱਚ ਐਡ ਕਰਾਂਗੇ ਔਰ ਚੰਗੇ ਤਰੀਕੇ ਮਿਕਸ ਕਰਾਂਗੇ। ਆਲੂ ਨੂੰ ਬਿਲਕੁਲ ਵਧੀਆ ਤਰੀਕੇ ਮੈਸ਼ ਕਰਨਾ ਹੈ, ਥੋੜੇ ਜਿਹੇ ਵੀ ਇਹਦੇ 'ਚ ਲਮਜ਼ ਨਹੀਂ ਰਹਿਣੇ ਚਾਹੀਦੇ। ਲਮਜ਼ ਰਹਿਣਗੇ ਫਿਰ ਮਸਾਲਾ ਵਧੀਆ ਨਹੀਂ ਲੱਗੇਗਾ ਔਰ ਫਿਲਿੰਗ ਕਰਨ 'ਚ ਵੀ ਦਿੱਕਤ ਆਏਗੀ। ਸੋ ਹੁਣ ਇਹਨੂੰ ਅਸੀਂ ਚੰਗੇ ਤਰੀਕੇ ਮਿਕਸ ਕਰ ਦਿੰਨੇ ਆ। ਬਹੁਤ ਜ਼ਿਆਦਾ ਐਕਸਟਰਾ ਮਸਾਲੇ ਐਡ ਕਰਨ ਦੀ ਇਹਦੇ ਵਿੱਚ ਜ਼ਰੂਰਤ ਨਹੀਂ ਹੁੰਦੀ। ਜਿਹੜੀਆਂ ਅਸੀਂ ਸਪਾਈਸੀਜ਼ ਐਡ ਕੀਤੀਆਂ ਨੇ, ਉਨੀਆਂ ਹੀ ਸਪਾਈਸੀਜ਼ ਐਡ ਕਰਨ ਦੇ ਨਾਲ ਇਹ ਮਸਾਲਾ ਬਹੁਤ ਜ਼ਿਆਦਾ ਟੇਸਟੀ ਬਣ ਕੇ ਰੈਡੀ ਹੁੰਦਾ ਹੈ। ਸੋ ਤੁਸੀਂ ਦੇਖ ਸਕਦੇ ਹੋ ਆਲੂ ਬਿਲਕੁਲ ਵਧੀਆ ਤਰੀਕੇ ਸਮੂਥ ਹੋ ਚੁੱਕੇ ਨੇ। ਇਸ ਤਰੀਕੇ ਅਸੀਂ ਜਿਹੜੇ ਥੋੜੇ ਬਹੁਤੇ ਲਮਜ਼ ਰਹਿ ਜਾਂਦੇ ਨੇ, ਉਹਨੂੰ ਅਸੀਂ ਕੜਛੀ ਦੇ ਨਾਲ ਸਮੂਥ ਕਰ ਸਕਦੇ ਹਾਂ ਪ੍ਰੈਸ ਕਰਕੇ। ਹੁਣ ਇਹਦੇ ਵਿੱਚ ਅਸੀਂ ਹੋਰ ਧਨੀਆ ਐਡ ਕਰਤਾ ਹੈ। ਜਿੱਦਾਂ ਮੈਂ ਦੱਸਿਆ ਸੀ, ਜਿੰਨਾ ਧਨੀਆ ਐਡ ਕਰਾਂਗੇ ਉਨਾ ਮਸਾਲਾ ਵਧੀਆ ਬਣ ਕੇ ਰੈਡੀ ਹੋਏਗਾ। ਹਲਦੀ ਵੀ ਬਿਲਕੁਲ ਪਰਫੈਕਟ ਪਈ ਹੈ ਔਰ ਕਲਰ ਕਿੰਨਾ ਜ਼ਿਆਦਾ ਅੱਛਾ ਆਇਆ ਹੈ। ਸੋ ਇੱਥੇ ਸਾਡੀ ਪਰਫੈਕਟ ਮਿਰਚੀ ਵੜੇ ਦੀ ਸਟਫਿੰਗ ਬਣ ਕੇ ਰੈਡੀ ਹੋ ਚੁੱਕੀ ਹੈ। ਹੁਣ ਅਸੀਂ ਸਾਰੀ ਸਟਫਿੰਗ ਨੂੰ ਇੱਕ ਪਲੇਟ 'ਚ ਟ੍ਰਾਂਸਫਰ ਕਰ ਲਾਂਗੇ ਔਰ ਉਸ ਤੋਂ ਬਾਅਦ ਇਹਨੂੰ ਅਸੀਂ ਠੰਡਾ ਹੋਣ ਲਈ ਰੱਖ ਦਾਂਗੇ। ਇਹਨੂੰ ਪੂਰੇ ਅਸੀਂ ਦਸ ਮਿੰਟ ਲਈ ਠੰਡਾ ਹੋਣ ਲਈ ਰੱਖ ਦਾਂਗੇ। ਜਦੋਂ ਇਹ ਹਲਕਾ ਹਲਕਾ ਠੰਡਾ ਹੋ ਜਾਏਗਾ, ਫਿਰ ਅਸੀਂ ਸਟਫਿੰਗ ਉਹਦੇ ਵਿੱਚ ਐਡ ਕਰਾਂਗੇ। ਇੱਥੇ ਅਸੀਂ ਕੜਾਈ ਵਿੱਚ ਉਨੀ ਦੇਰ ਤੱਕ ਆਇਲ ਐਡ ਕਰ ਦਿੰਨੇ ਆ। ਆਇਲ ਚੰਗੇ ਤਰੀਕੇ ਗਰਮ ਹੋ ਜਾਏਗਾ, ਫਿਰ ਅਸੀਂ ਸਟਫਿੰਗ ਕਰਨ ਤੋਂ ਬਾਅਦ ਮਿਰਚਾਂ ਵਿੱਚ ਮਿਰਚਾਂ ਇਹਦੇ ਵਿੱਚ ਫਰਾਈ ਕਰਾਂਗੇ। ਇੱਥੇ ਉਨੀ ਦੇਰ ਅਸੀਂ ਮਿਰਚਾਂ ਨੂੰ ਕੱਟ ਲਗਾ ਲੈਂਦੇ ਆ। ਬਿਲਕੁਲ ਪਤਲੇ ਔਰ ਬਰੀਕ ਚਾਕੂ ਦੇ ਨਾਲ ਅਸੀਂ ਇਹਦੇ ਵਿੱਚ ਕੱਟ ਲਗਾਵਾਂਗੇ। ਸਟ੍ਰੇਟ ਕੱਟ ਲਗਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿੰਨੇ ਆਰਾਮ ਨਾਲ ਕੱਟ ਲੱਗ ਚੁੱਕਿਆ ਹੈ। ਹੁਣ ਜਿਹੜੇ ਇਹਦੇ ਵਿੱਚ ਬੀ ਹੈਗੇ, ਅਸੀਂ ਉਹ ਬੀ ਬਾਹਰ ਨਹੀਂ ਕੱਢਣੇ, ਕਿਉਂਕਿ ਇਹ ਮਿਰਚਾਂ ਬਹੁਤ ਜ਼ਿਆਦਾ ਸਪਾਈਸੀ ਨਹੀਂ ਹੁੰਦੀਆਂ, ਬਿਲਕੁਲ ਵੀ ਸਪਾਈਸ ਨਹੀਂ ਹੁੰਦਾ ਇਹਦੇ ਵਿੱਚ। ਇਸ ਕਰਕੇ ਬੀ ਅਸੀਂ ਵਿੱਚ ਹੀ ਰਹਿਣ ਦੇਵਾਂਗੇ। ਜਦੋਂ ਵੀ ਹਲਵਾਈ ਵੀ ਮਿਰਚੀ ਵੜੇ ਬਣਾਉਂਦੇ ਨੇ, ਕਦੀ ਵੀ ਬੀ ਬਾਹਰ ਨਹੀਂ ਕੱਢਦੇ। ਹੁਣ ਅਸੀਂ ਸਾਰੀਆਂ ਮਿਰਚਾਂ ਨੂੰ ਕੱਟ ਲਗਾ ਲਾਂਗੇ। ਉਸ ਤੋਂ ਬਾਅਦ ਇਹਦੇ ਵਿੱਚ ਇੱਕ ਇੱਕ ਕਰਕੇ ਸਟਫਿੰਗ ਐਡ ਕਰਾਂਗੇ। ਗਾਇਸ, ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ ਸੀ, ਆਪਾਂ ਡਬਲ ਸਟਫ ਕਰਾਂਗੇ। ਮਿਰਚੀ ਦੇ ਅੰਦਰ ਵੀ ਅਸੀਂ ਆਲੂ ਦੀ ਸਟਫਿੰਗ ਕਰਾਂਗੇ ਔਰ ਇਹਦੀ ਬਾਹਰ ਵਾਲੀ ਲੇਅਰ ਤੇ ਵੀ ਅਸੀਂ ਸਟਫਿੰਗ ਕਰਾਂਗੇ। ਇਹਦੇ ਨਾਲ ਕੀ ਹੁੰਦਾ ਹੈ, ਜਦੋਂ ਅਸੀਂ ਬਾਹਰ ਵਾਲੀ ਲੇਅਰ ਤੇ ਸਟਫਿੰਗ ਕਰਦੇ ਹਾਂ, ਫਿਰ ਵੇਸਣ ਉਹਦੇ ਉੱਤੇ ਬਿਲਕੁਲ ਵਧੀਆ ਤਰੀਕੇ ਕੋਟ ਹੁੰਦਾ ਹੈ ਔਰ ਮਿਰਚੀ ਵੀ ਬਹੁਤ ਵਧੀਆ ਤਰੀਕੇ ਫਰਾਈ ਹੋ ਕੇ ਰੈਡੀ ਹੁੰਦੀ ਹੈ। ਅਗਰ ਅਸੀਂ ਬਾਹਰ ਵਾਲੀ ਲੇਅਰ ਤੇ ਸਟਫਿੰਗ ਨਹੀਂ ਐਡ ਕਰਾਂਗੇ ਤੇ ਉਸ ਤਰ੍ਹਾਂ ਹੀ ਵੇਸਣ ਵਿੱਚ ਮਿਰਚ ਨੂੰ ਅਸੀਂ ਡਿਪ ਕਰਾਂਗੇ ਤੇ ਉਹ ਚੰਗੇ ਤਰੀਕੇ ਡਿਪ ਵੀ ਨਹੀਂ ਹੁੰਦੀ, ਵੇਸਣ ਵੀ ਉਹਦੇ ਉੱਤੇ ਕੋਟ ਨਹੀਂ ਹੁੰਦਾ ਔਰ ਨਾ ਹੀ ਉਹ ਫਰਾਈ ਹੋ ਕੇ ਵਧੀਆ ਮਿਰਚੀ ਵੜਾ ਬਣ ਕੇ ਰੈਡੀ ਹੁੰਦਾ ਹੈ। ਤੋਂ ਇੱਕ ਪਾਸੇ ਅਸੀਂ ਅੰਦਰਲੀ ਸਾਈਡ 'ਤੇ ਤੇ ਫਿਲਿੰਗ ਕਰਤੀ ਹੈ, ਹੁਣ ਅਸੀਂ ਕਰਾਂਗੇ ਬਾਹਰ ਵਾਲੀ ਸਾਈਡ ਫਿਲਿੰਗ। ਮਿਰਚੀ ਵੜੇ ਬਣਾਉਣ ਲਈ ਇਹ ਸਟੈਪ ਬਹੁਤ ਜ਼ਿਆਦਾ ਇੰਪੋਰਟੈਂਟ ਹੈ ਗਾਇਜ਼, ਬਿਲਕੁਲ ਵੀ ਇਹਨੂੰ ਸਕਿਪ ਨਾ ਕਰਨਾ ਤੁਸੀਂ। ਬਾਹਰ ਵਾਲੀ ਲੇਅਰ ਤੇ ਫਿਲਿੰਗ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ, ਫੇਰ ਹੀ ਪਰਫੈਕਟ ਹਲਵਾਈ ਸਟਾਈਲ ਰਾਜਸਥਾਨੀ ਫੇਮਸ ਮਿਰਚੀ ਵੜੇ ਬਣ ਕੇ ਰੈਡੀ ਹੋਣਗੇ। ਸੋ ਅੰਦਰ ਫਿਲਿੰਗ ਹੋ ਗਈ ਹੈ, ਹੁਣ ਇਸੇ ਤਰੀਕੇ ਅਸੀਂ ਬਾਹਰ ਵੀ ਆਲੂ ਨੂੰ ਇਹਦੇ ਉੱਤੇ ਫਿਲ ਕਰਾਂਗੇ।
ਗਾਇਜ਼, ਇੰਨੇ ਜ਼ਿਆਦਾ ਟੇਸਟੀ ਇਹ ਮਿਰਚੀ ਵੜੇ ਬਣ ਕੇ ਰੈਡੀ ਹੋਏ ਸੀ ਨਾ ਕਿ ਖਾਣ 'ਚ ਇੰਨਾ ਜ਼ਿਆਦਾ ਮਜ਼ਾ ਆ ਰਿਹਾ ਸੀ। ਇਹਨੂੰ ਤੁਸੀਂ ਸ਼ਾਮ ਨੂੰ ਸਨੈਕਸ ਟਾਈਮ ਵੀ ਬਣਾ ਕੇ ਰੈਡੀ ਕਰ ਸਕਦੇ ਹੋ ਜਾਂ ਫਿਰ ਤੁਹਾਡੇ ਘਰ ਗੈਸਟ ਆਏ ਹੋਣ ਨਾ, ਉਦੋਂ ਵੀ ਤੁਸੀਂ ਉਹਨਾਂ ਅੱਗੇ ਸਰਵ ਕਰ ਸਕਦੇ ਹੋ। ਇੰਨੇ ਜ਼ਿਆਦਾ ਟੇਸਟੀ ਲੱਗਦੇ ਨੇ ਖਾਣ ਵਿੱਚ। ਸੋ ਹੁਣ ਅਸੀਂ ਬਾਹਰ ਵਾਲੀ ਲੇਅਰ ਵੀ ਬਿਲਕੁਲ ਵਧੀਆ ਤਰੀਕੇ ਪ੍ਰੋਪਰ ਜੀ ਕਵਰ ਕਰਤੀ ਹੈ। ਬਹੁਤ ਜ਼ਿਆਦਾ ਮੋਟੀ ਸਟਫਿੰਗ ਨਹੀਂ ਕਰਨੀ, ਬਾਹਰ ਪਤਲੀ ਹੀ ਸਟਫਿੰਗ ਕਰਨੀ ਹੈ। ਦੇਖ ਸਕਦੇ ਹੋ ਜਿਸ ਤਰੀਕੇ ਮੈਂ ਕੀਤੀ ਹੈ, ਬਿਲਕੁਲ ਇਦਾਂ ਦੀ ਹੀ ਕਰਨੀ ਹੈ। ਹੁਣ ਸਾਰੀਆਂ ਅਸੀਂ ਮਿਰਚਾਂ ਤੇ ਸਟਫਿੰਗ ਕਰਕੇ ਰੱਖ ਲੈਂਦੇ ਆ। ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਫਰਾਈ ਕਰਾਂਗੇ। ਦੇਖ ਸਕਦੇ ਹੋ ਗਾਇਜ਼, ਦੇਖਣ 'ਚ ਕਿੰਨੀ ਜ਼ਿਆਦਾ ਅੱਛੀਆਂ ਲੱਗ ਰਹੀਆਂ ਨੇ। ਹਲੇ ਇਹਨਾਂ ਨੂੰ ਅਸੀਂ ਫਰਾਈ ਕਰਾਂਗੇ, ਫਿਰ ਹੋਰ ਵੀ ਜ਼ਿਆਦਾ ਅੱਛੀ ਔਰ ਟੇਸਟੀ ਬਣ ਕੇ ਰੈਡੀ ਹੋਏਗੀ। ਹੁਣ ਇੱਕ ਇੱਕ ਕਰਕੇ ਮਿਰਚ ਨੂੰ ਅਸੀਂ ਵੇਸਣ ਵਿੱਚ ਡਿਪ ਕਰਾਂਗੇ, ਉਹਨੂੰ ਚੰਗੇ ਤਰੀਕੇ ਕੋਟ ਕਰਕੇ ਉਸ ਤੋਂ ਬਾਅਦ ਅਸੀਂ ਗਰਮਾ ਗਰਮ ਆਇਲ ਵਿੱਚ ਇਹਨੂੰ ਐਡ ਕਰਕੇ ਔਰ ਫਰਾਈ ਕਰਾਂਗੇ। ਜਦੋਂ ਅਸੀਂ ਇਹਨੂੰ ਫਰਾਈ ਕਰਨਾ ਹੈ, ਇਹਨੂੰ ਅਸੀਂ ਲੋ ਟੂ ਮੀਡੀਅਮ ਫਲੇਮ ਤੇ ਹੀ ਫਰਾਈ ਕਰਨਾ। ਹਾਈ ਫਲੇਮ ਤੇ ਕਰਾਂਗੇ ਫਿਰ ਅੰਦਰੋਂ ਮਿਰਚੀ ਕੱਚੀ ਰਹਿ ਜਾਏਗੀ ਔਰ ਅੱਛੀ ਪੱਕ ਕੇ ਰੈਡੀ ਨਹੀਂ ਹੋਏਗੀ। ਸੋ ਇਹਨੂੰ ਅਸੀਂ ਲੋ ਟੂ ਮੀਡੀਅਮ ਫਲੇਮ ਤੇ ਫਰਾਈ ਕਰ ਰਹੇ ਹਾਂ। ਦੇਖ ਸਕਦੇ ਹੋ ਹਲਕਾ ਹਲਕਾ ਕਲਰ ਚੇਂਜ ਹੋਣਾ ਸ਼ੁਰੂ ਹੋ ਚੁੱਕਿਆ ਹੈ ਇਹਦਾ। ਜਦੋਂ ਇਹਨੂੰ ਅਸੀਂ ਆਇਲ ਵਿੱਚ ਐਡ ਕਰ ਦਾਂਗੇ, ਇੱਕੋ ਦਮ ਅਸੀਂ ਇਹਨੂੰ ਨਹੀਂ ਪਲਟਾਣਾ, ਤਿੰਨ ਚਾਰ ਸੈਕਿੰਡ ਤੱਕ ਅਸੀਂ ਇਹਨੂੰ ਪੱਕਣ ਦੇਵਾਂਗੇ, ਉਸ ਤੋਂ ਬਾਅਦ ਅਸੀਂ ਪਲਟਾਵਾਂਗੇ। ਸੋ ਦੇਖ ਸਕਦੇ ਹੋ ਕਿੰਨੇ ਪਰਫੈਕਟ ਸਾਡੇ ਮਿਰਚੀ ਵੜੇ ਫਰਾਈ ਹੋ ਕੇ ਵੀ ਰੈਡੀ ਹੋ ਗਏ ਨੇ। ਨਾਲ ਅਸੀਂ ਗ੍ਰੀਨ ਚਟਨੀ ਸਰਵ ਕੀਤੀ ਹੈ। ਤੁਸੀਂ ਚਾਹੋ ਤੇ ਕੋਈ ਵੀ ਚਟਨੀ ਨਾਲ ਸਰਵ ਕਰਕੇ ਖਾ ਸਕਦੇ ਹੋ। ਦੇਖਣ 'ਚ ਕਿੰਨੇ ਜ਼ਿਆਦਾ ਅੱਛੇ ਲੱਗ ਰਹੇ ਨੇ, ਸਟਫਿੰਗ ਵੀ ਬਹੁਤ ਜ਼ਿਆਦਾ ਟੇਸਟੀ ਬਣੀ ਸੀ। ਜੇ ਤੁਹਾਨੂੰ ਸਾਡਾ ਅੱਜ ਦਾ ਵਲੌਗ ਅੱਛਾ ਲੱਗਿਆ ਹੋਵੇ, ਵੀਡੀਓ ਨੂੰ ਲਾਈਕ ਕਰਿਓ। ਹੁਣ ਅਸੀਂ ਮਿਲਦੇ ਹਾਂ ਨੈਕਸਟ ਵੀਡੀਓ 'ਚ। ਬਾਏ।